ਜਿਹਨਾਂ ਨੂੰ ਪੇਟ 'ਚ ਕੀੜਿਆਂ ਦੀ ਪ੍ਰੋਬਲਮ ਆ, ਸਾਨੂੰ ਲੱਗਦਾ ਵਰਮ ਇਨਫੈਕਸ਼ਨ ਇਹ ਹੁੰਦੀ ਹੁੰਦੀ ਹੈ, ਸਾਨੂੰ ਵੱਡਿਆਂ ਨੂੰ ਵੀ ਹੁੰਦੀ ਹੈ, ਛੋਟਿਆਂ ਨੂੰ ਵੀ ਹੁੰਦੀ ਹੈ। ਉਹਦੇ ਵਾਸਤੇ ਸਭ ਤੋਂ ਵਧੀਆ ਨੁਸਖਾ ਖੁਰਾਸਾਨੀ ਅਜਵਾਇਣ। ਉਹਦਾ ਇੱਕ ਚਮਚਾ ਖੁਰਾਸਾਨੀ ਅਜਵਾਇਣ ਦਾ ਬੱਚੇ ਨੂੰ ਖਿਲਾਉਣਾ। ਉਸ ਤੋਂ ਪਹਿਲਾਂ ਉਹਨੂੰ ਮਿੱਠਾ ਦੁੱਧ ਪਿਲਾਓ ਮਿਸ਼ਰੀ ਮੁਸ਼ਰੀ ਪਾ ਕੇ। ਜਦੋਂ ਦੁੱਧ ਪੀਣਾ ਤਾਂ ਸਾਰੇ ਧੁੰਨੀ ਦੇ ਨੇੜੇ ਕੀੜੇ ਕੂੜੇ ਇਕੱਠੇ ਹੋ ਜਾਂਦੇ ਆ। ਉਸ ਟਾਈਮ ਉਹਨੂੰ ਫਿਰ ਇੱਕ ਚਮਚਾ ਖੁਰਾਸਾਨੀ ਅਜਵਾਇਣ ਦਾ ਖਿਲਾ ਕੇ, ਗੁੜ ਨਾਲ ਚੰਗੀ ਤਰ੍ਹਾਂ ਲਪੇਟ ਕੇ ਉਹਨੂੰ ਖਿਲਾ ਕੇ ਸੁਲਾ ਦਿਓ। ਰਾਤ ਨੂੰ ਉਹਨੇ ਸੌਂ ਜਾਣਾ, ਸਵੇਰੇ ਦੇਖਿਓ ਟਾਇਲਟ ਦੇ ਵਿੱਚ ਸਾਰੇ ਕੀੜੇ ਮਰ ਕੇ ਬਾਹਰ ਨਿਕਲ ਜਾਂਦੇ ਆ। ਬੱਚੇ ਨੂੰ ਤੁਸੀਂ ਦਹੀਂ ਖਿਲਾਓ, ਦੁੱਧ ਪਿਲਾਓ, ਲੱਸੀ ਪਿਲਾਓ, ਤਿੰਨ ਚੀਜ਼ਾਂ, ਉਹਦੇ ਬੁੱਧੀ ਦਾ ਵਿਕਾਸ ਹੁੰਦਾ, ਉਹਦੀਆਂ ਹੱਡੀਆਂ ਦਾ ਵਿਕਾਸ ਹੁੰਦਾ। ਕਾਲੇ ਛੋਲੇ ਪਾਣੀ 'ਚ ਭਿਉਂ ਦਿਓ, ਇੱਕ ਚਮਚਾ ਬਹੁਤ ਹੈ। ਸਵੇਰੇ ਉੱਠ ਕੇ ਉਹਨੂੰ ਕਹੋ ਵੀ ਲੈ ਬੇਟਾ, ਇਹ ਪੋਲੇ ਜੇ ਹੋ ਗਏ, ਸੌਫਟ ਹੋ ਗਏ, ਖਾਣੇ ਸ਼ੁਰੂ ਕਰ ਦਿਓ। ਜੇ ਸ਼ੁਰੂ ਤੋਂ ਹੀ ਦੇਣਾ ਸ਼ੁਰੂ ਕਰ ਦੋਗੇ, ਕਮਾਲ ਦਾ ਰਿਜ਼ਲਟ ਆਊਗਾ।
ਹੁਣ ਇੱਕ ਆਪਾਂ ਗੱਲ ਕਰਾਂਗੇ ਪਾਚਨ ਕਿਰਿਆ ਦੇ ਬਾਰੇ। ਜੋ ਸਾਡੀ ਪਾਚਨ ਕਿਰਿਆ ਜਾਂ ਸਾਡੇ ਬੱਚੇ ਨੇ, ਕਈ ਦੇਖੇ ਹੋਣਗੇ ਕਿ ਖਾਂਦੇ ਬਹੁਤ ਹੈ ਪਰ ਉਹਨੂੰ ਲੱਗਦਾ ਨਹੀਂ। ਬੱਚਿਆਂ ਨੂੰ ਵੀ ਅਜਿਹਾ ਹੁੰਦਾ, ਖਾਂਦੇ ਬਹੁਤ ਹੈ, ਭੁੱਖ ਵੀ ਲੱਗਦੀ ਹੈ ਪਰ ਉਹਨਾਂ ਨੂੰ ਲੱਗਦਾ ਨਹੀਂ। ਸਾਡੇ ਮਾਪਿਆਂ ਨੂੰ ਲੱਗਦਾ ਹੈ ਕਿ ਸ਼ਾਇਦ ਬੱਚਿਆਂ ਦੇ ਢਿੱਡ 'ਚ ਕੀੜੇ ਹੈ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਆ। ਕੋਈ ਕਹੇਗਾ ਕਿ ਟਮਾਟਰ ਤੇ ਕਾਲੀ ਮਿਰਚ ਲਾ ਕੇ ਖਾ ਲਓ, ਠੀਕ ਹੋ ਜੂ, ਪਰ ਬੱਚੇ ਨਹੀਂ ਖਾਂਦੇ ਚੀਜ਼ਾਂ। ਨਾ ਬੱਚੇ ਟਮਾਟਰ ਖਾਣਾ ਪਸੰਦ ਕਰਨ, ਨਾ ਹੀ ਕਾਲੀ ਮਿਰਚ। ਅਜਿਹੇ ਦੇ ਵਿੱਚ ਹੁੰਦਾ ਕਿ ਸਾਨੂੰ ਫਿਕਰ ਪੈਣ ਲੱਗਦੀ ਹੈ ਕਿ ਸਾਡਾ ਬੱਚਾ ਤਾਂ ਕਮਜ਼ੋਰ ਹੋ ਰਿਹਾ ਹੈ, ਜੋ ਉਸ ਤੋਂ ਛੋਟੇ ਬੱਚੇ ਨੇ ਉਸ ਤੋਂ ਵੱਡੇ ਲੱਗਣ ਲੱਗਦੇ ਆ। ਕੀ ਕੋਈ ਹੈ ਅਜਿਹਾ ਤਰੀਕਾ ਜਿਸ ਨਾਲ ਅਸੀਂ ਆਪਣੇ ਬੱਚੇ ਨੂੰ ਪੂਰਾ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਵਧਾ ਫੁਲਾ ਸਕੀਏ?
ਦੇਖੋ, ਬੱਚਿਆਂ ਦਾ ਪੋਸ਼ਣ ਜਿਹੜਾ ਹੈਗਾ ਉਹ ਡਾਈਟ ਦੇ ਥਰੂ ਹੋਣਾ ਹੈ। ਜਦ ਵੀ ਹੋਣਾ, ਜੈਸਾ ਉਹ ਖੁਰਾਕ ਖਾਊਗਾ। ਬੱਚੇ ਨੂੰ ਤੁਸੀਂ ਦਹੀਂ ਖਿਲਾਓ, ਦੁੱਧ ਪਿਲਾਓ, ਲੱਸੀ ਪਿਲਾਓ, ਤਿੰਨ ਚੀਜ਼ਾਂ, ਉਹਦੇ ਬੁੱਧੀ ਦਾ ਵਿਕਾਸ ਹੁੰਦਾ, ਉਹਦੀਆਂ ਹੱਡੀਆਂ ਦਾ ਵਿਕਾਸ ਹੁੰਦਾ, ਉਹਦੀਆਂ ਮਾਸਪੇਸ਼ੀਆਂ ਦਾ ਵਿਕਾਸ ਹੁੰਦਾ। ਹੁਣ ਗੱਲ ਯਾਦ ਆਈ ਮਾਸਪੇਸ਼ੀਆਂ ਤੋਂ। ਮਾਸਪੇਸ਼ੀਆਂ ਦਾ ਵਿਕਾਸ ਕਰਨਾ ਬੱਚੇ ਦਾ ਤਾਂ ਉਹਨੂੰ ਰਾਤ ਨੂੰ ਜਿਹੜੇ ਹੈਗੇ ਨੇ ਕਾਲੇ ਛੋਲੇ ਪਾਣੀ 'ਚ ਭਿਉਂ ਕੇ ਰੱਖੋ। ਕਾਲੇ ਛੋਲੇ ਪਾਣੀ 'ਚ ਭਿਉਂ ਦਿਓ, ਇੱਕ ਚਮਚਾ ਬਹੁਤ ਹੈ। ਸਵੇਰੇ ਉੱਠ ਕੇ ਉਹਨੂੰ ਕਹੋ ਵੀ ਲੈ ਬੇਟਾ, ਇਹ ਪੋਲੇ ਜੇ ਹੋ ਗਏ, ਸੌਫਟ ਹੋ ਗਏ, ਖਾਣੇ ਸ਼ੁਰੂ ਕਰ ਦਿਓ। ਜੇ ਸ਼ੁਰੂ ਤੋਂ ਹੀ ਦੇਣਾ ਸ਼ੁਰੂ ਕਰ ਦੋਗੇ, ਕਮਾਲ ਦਾ ਰਿਜ਼ਲਟ ਆਊਗਾ। ਫਿਰ ਉਹਨੂੰ ਪੰਚਮ ਹਲਦੀ ਜਿਹੜੀ ਆ ਉਹ ਕਿਸੇ ਤਰ੍ਹਾਂ ਦੇਣੀ ਸ਼ੁਰੂ ਕਰੋ ਦੁੱਧ 'ਚ ਪਾ ਕੇ। ਪੰਚਮ ਹਲਦੀ ਦਾ ਕੀ ਹੈ? ਅੰਬਾ ਹਲਦੀ, ਦਾਰੂ ਹਲਦੀ, ਕਾਲੀ ਹਲਦੀ, ਪੀਲੀ ਹਲਦੀ ਤੇ ਜੰਗਲੀ ਹਲਦੀ, ਪੰਜ ਹਲਦੀਆਂ ਦਾ ਮਿਸ਼ਰਣ ਹੈ ਪੰਚਮ ਹਲਦੀ। ਉਹਦੀ ਇੱਕ ਚੁਟਕੀ ਸ਼ੁਰੂ ਕਰ ਦਿਓ, ਹੌਲੀ ਹੌਲੀ ਉਹ ਅੱਧੇ ਪੌਣੇ ਚਮਚੇ ਤੇ ਆ ਜਾਊਗਾ। ਜਦ ਨੂੰ 15-16 ਸਾਲ ਦਾ ਹੋਊਗਾ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਗੱਭਰੂ ਜਵਾਨ ਹੋਇਆ ਮੁੰਡਾ, ਕਿਉਂਕਿ ਹਲਦੀ ਜਿਹੜੀ ਆ ਐਂਟੀਬਾਇਓਟਿਕ ਵੀ ਆ, ਐਂਟੀਸੈਪਟਿਕ ਵੀ ਆ, ਔਰ ਕਾਲੀ ਹਲਦੀ ਜਿਹੜੀ ਆ ਐਂਟੀਵਾਇਰਸ ਵੀ ਹੈ, ਮੈਂ ਤੁਹਾਨੂੰ ਦੱਸ ਦਵਾਂ। ਤਾਂ ਇਹ ਚੀਜ਼ਾਂ ਜਿਹੜੀਆਂ ਉਹਨੂੰ ਦਿਓਗੇ ਤਾਂ ਉਹਨਾਂ ਦੀ ਬੱਚਿਆਂ ਦੀ ਸਿਹਤ ਆਪਣੇ ਆਪ। ਔਰ ਇੱਕ ਚੀਜ਼ ਹੋਰ ਮੈਂ ਦੱਸਾਂ, ਜਿਨ੍ਹਾਂ ਨੂੰ ਪੇਟ 'ਚ ਕੀੜਿਆਂ ਦੀ ਪ੍ਰੋਬਲਮ ਆ, ਸਾਨੂੰ ਲੱਗਦਾ ਵਰਮ ਇਨਫੈਕਸ਼ਨ ਇਹ ਹੁੰਦੀ ਹੁੰਦੀ ਹੈ, ਸਾਨੂੰ ਵੱਡਿਆਂ ਨੂੰ ਵੀ ਹੁੰਦੀ ਹੈ, ਛੋਟਿਆਂ ਨੂੰ ਵੀ ਹੁੰਦੀ ਹੈ।
ਉਹਦੇ ਵਾਸਤੇ ਸਭ ਤੋਂ ਵਧੀਆ ਨੁਸਖਾ ਖੁਰਾਸਾਨੀ ਅਜਵਾਇਣ। ਖੱਖੇ ਨਾਲ ਸ਼ੁਰੂ ਹੁੰਦੀ ਹੈ ਖੁਰਾਸਾਨੀ ਅਜਵਾਇਣ। ਇੱਕ ਤਾਂ ਅਜਵਾਇਣ ਹੁੰਦੀ ਹੈ ਆਪਣੇ ਘਰਾਂ 'ਚ ਵੈਸੇ, ਇੱਕ ਖੁਰਾਸਾਨੀ ਅਜਵਾਇਣ ਕਹਿ ਕੇ ਲੈਣੀ ਪਊਗੀ ਤੁਹਾਨੂੰ ਪੰਸਾਰੀ ਤੋਂ। ਉਹਦਾ ਇੱਕ ਚਮਚਾ ਖੁਰਾਸਾਨੀ ਅਜਵਾਇਣ ਦਾ ਬੱਚੇ ਨੂੰ ਖਿਲਾਉਣਾ। ਉਸ ਤੋਂ ਪਹਿਲਾਂ ਉਹਨੂੰ ਮਿੱਠਾ ਦੁੱਧ ਪਿਲਾਓ ਮਿਸ਼ਰੀ ਮੁਸ਼ਰੀ ਪਾ ਕੇ। ਜਦੋਂ ਦੁੱਧ ਪੀਣਾ ਤਾਂ ਸਾਰੇ ਧੁੰਨੀ ਦੇ ਨੇੜੇ ਕੀੜੇ ਕੂੜੇ ਇਕੱਠੇ ਹੋ ਜਾਂਦੇ ਆ। ਉਸ ਟਾਈਮ ਉਹਨੂੰ ਫਿਰ ਇੱਕ ਚਮਚਾ ਖੁਰਾਸਾਨੀ ਅਜਵਾਇਣ ਦਾ ਖਿਲਾ ਕੇ, ਗੁੜ ਨਾਲ ਚੰਗੀ ਤਰ੍ਹਾਂ ਲਪੇਟ ਕੇ ਉਹਨੂੰ ਖਿਲਾ ਕੇ ਸੁਲਾ ਦਿਓ। ਰਾਤ ਨੂੰ ਉਹਨੇ ਸੌਂ ਜਾਣਾ, ਸਵੇਰੇ ਦੇਖਿਓ ਟੋਇਲਟ ਦੇ ਵਿੱਚ ਸਾਰੇ ਕੀੜੇ ਮਰ ਕੇ ਬਾਹਰ ਨਿਕਲ ਜਾਂਦੇ ਆ। ਇਹ ਇੱਕ ਸਭ ਤੋਂ ਬੈਸਟ ਟਰੀਟਮੈਂਟ ਆ ਘਰੇਲੂ, ਔਰ ਇਹ ਜਦੋਂ ਤੁਸੀਂ ਦਿਓਗੇ ਤੁਹਾਨੂੰ ਪਤਾ ਲੱਗੂ। ਔਰ ਇਹ ਵੱਡਿਆਂ ਨੂੰ ਵੀ ਖਾਣਾ ਚਾਹੀਦਾ, ਚਾਹੇ ਉਹ ਲੇਡੀ ਹੈ ਚਾਹੇ ਉਹ ਜੈਂਟਸ ਹੈ, ਤਾਂ ਕਿ ਪੇਟ ਦੇ ਵਿੱਚ ਜਿਹੜੀ ਵਰਮ ਇਨਫੈਕਸ਼ਨ ਹੈ ਉਹ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਦਿੰਦੀ ਆ। ਕਈਆਂ ਦੇ ਅੱਖਾਂ 'ਚ ਡਾਰਕ ਸਰਕਲ ਹੋ ਜਾਂਦੇ ਆ ਔਰ ਮੂੰਹ ਦੇ ਉੱਤੇ ਸਕਿਨ ਡਲ ਹੋ ਜਾਂਦੀ ਆ, ਬੁੱਲ੍ਹ ਫਟੀ ਜਾਂਦੇ ਆ, ਅੱਡੀਆਂ ਫਟੀ ਜਾਂਦੀਆਂ। ਇਹ ਸਾਰੀ ਵਰਮ ਇਨਫੈਕਸ਼ਨ ਦੀ ਪ੍ਰੋਬਲਮ।